ਵਾਹਿਗੁਰੂ। ਸੋਰਠ ਮਹੱਲਾ ਤੀਜਾ। ਸੋਰਠ ਰਾਗ ਦੇ ਅੰਦਰ ਤੀਸਰੇ ਪਾਤਸ਼ਾਹ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਓਟਿਆਂ ਨਿਓਟ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਸੋਰਠ ਰਾਗ ਦੇ ਅੰਦਰ ਫੁਰਮਾਨ ਬਖਸ਼ਿਸ਼ ਕੀਤਾ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਸਮਝਾਉਂਦੇ ਹਨ ਕਿ ਹੇ ਭਾਈ, ਉਹ ਗੁਰੂ ਦਾ ਸਿੱਖ ਪਿਆਰਾ ਗੁਰਸਿੱਖ ਗੁਰੂ ਦਾ ਅਸਲੀ ਰਿਸ਼ਤੇਦਾਰ ਹੈ, ਬੰਧਪ ਹੈ, ਸਖਾ ਹੈ, ਭਾਈ ਭਰਾ ਹੈ। ਜਿਹੜਾ ਗੁਰੂ ਦੀ ਗੱਲ ਮੰਨੇ, ਗੁਰੂ ਦੇ ਭਾਣੇ ਵਿੱਚ ਰਹਿ ਕਰਕੇ ਆਪਣਾ ਜੀਵਨ ਬਤੀਤ ਕਰਦਾ ਹੋਵੇ। ਜੇ ਗੁਰੂ ਸਾਹਿਬ ਸਾਨੂੰ ਬਾਣੀ ਪੜ੍ਹਨ ਵਾਸਤੇ ਆਖਦੇ ਹਨ ਤੇ ਅਸੀਂ ਸਤਿਗੁਰਾਂ ਦੀ ਬਾਣੀ ਪੜ੍ਹੀਏ। ਨਾਮ ਜਪਣ ਵਾਸਤੇ ਆਖਦੇ ਹਨ, ਨਾਮ ਜਪੀਏ, ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਧਾਰੀ ਹੋਈਏ, ਗੁਰਸਿੱਖ ਬਣੀਏ। ਜੇ ਕੋਈ ਪੁੱਤਰ ਆਪਣੇ ਪਿਓ ਦੀ ਗੱਲ ਮੰਨੇ ਤਾਂ ਹੀ ਉਹ ਪੁੱਤਰ ਕਹਾਉਣ ਦੇ ਲਾਇਕ ਹੁੰਦਾ ਹੈ। ਜੇ ਨਹੀਂ ਮੰਨਦਾ ਤੇ ਪਿਓ ਵੀ ਉਸ ਪੁੱਤਰ ਨੂੰ ਆਪਣੇ ਤਰਫੋਂ ਇੰਨਾ ਪਿਆਰ ਨਹੀਂ ਦਿੰਦਾ। ਗੁਰੂ ਸਾਹਿਬ ਜੀ ਦੇ ਸਿੱਖ ਅਸੀਂ ਅਖਵਾਉਣੇ ਆ। ਸਤਿਗੁਰੂ ਜੀ ਕਹਿੰਦੇ, ਅਸਲ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਮੇਰਾ ਸਿੱਖ ਉਹ ਆ, ਗੁਰੂ ਦਾ ਰਿਸ਼ਤੇਦਾਰ ਉਹ ਆ, ਭਾਈ ਉਹ ਆ। ਸੋ ਸਿੱਖ ਸਖਾ ਬੰਧਪ ਹੈ। ਮਹਾਰਾਜ ਜੀ ਕਹਿੰਦੇ ਬੜਾ ਰਿਸ਼ਤੇਦਾਰ ਪੱਕਾ ਬੰਧਪ ਆ, ਜੇ ਗੁਰ ਕੇ ਭਾਣੇ ਵਿੱਚ ਆਵੈ। ਜਿਹੜਾ ਮਨੁੱਖ ਗੁਰੂ ਦਾ ਸਿੱਖ ਗੁਰੂ ਦੇ ਭਾਣੇ ਵਿੱਚ ਆਉਂਦਾ ਹੈ, ਗੁਰੂ ਦੀ ਗੱਲ ਨੂੰ ਮੰਨਦਾ ਹੈ, ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਸੱਤ ਕਰਕੇ ਮੰਨਦਾ ਹੈ। ਬੋਲੀਏ ਸੱਚ, ਧਰਮ ਝੂਠ ਨਾ ਬੋਲੀਏ। ਜੋ ਗੁਰ ਦੱਸੇ ਵਾਟ ਮੁਰੀਦਾਂ ਜੋਲੀਏ। ਜੋ ਗੁਰੂ ਰਸਤਾ ਦੱਸਦਾ ਏ, ਸਿੱਖ ਦਾ ਕੰਮ ਹੁੰਦਾ ਏ ਉਸ ਰਸਤੇ ਦੇ ਉੱਤੇ ਚੱਲਣਾ। ਜੇ ਗੁਰੂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦਾ ਏ ਕਿ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਜਿਹੜਾ ਮਨੁੱਖ ਗੁਰੂ ਦਾ ਸਿੱਖ ਗੁਰੂ ਦੇ ਭਾਣੇ ਨੂੰ ਸੱਚ ਕਰਕੇ ਮੰਨਦਾ ਹੈ ਕਿ ਜੋ ਕੁਝ ਵੀ ਹੋ ਰਿਹਾ ਉਹ ਪਰਮਾਤਮਾ ਦੀ ਰਜ਼ਾ ਵਿੱਚ ਹੋ ਰਿਹਾ ਹੈ, ਜੋ ਗੁਰੂ ਸਾਹਿਬ ਨੇ ਸਾਨੂੰ ਰਸਤਾ ਦਿੱਤਾ ਹੈ, ਜੇ ਉਸ ਰਸਤੇ ਦੇ ਉੱਤੇ ਅਸੀਂ ਚੱਲਦੇ ਹਾਂ ਤੇ ਗੁਰੂ ਸਾਹਿਬ ਜੀ ਕਹਿੰਦੇ ਉਹ ਮੇਰਾ ਸਿੱਖ ਜਿਹੜਾ ਹੈ ਅਸਲੀ ਸਿੱਖ ਹੈ, ਉਹ ਮੇਰਾ ਰਿਸ਼ਤੇਦਾਰ ਤੇ ਮੇਰਾ ਭਾਈ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੈ। ਤੇ ਜਿਹੜਾ ਮਨੁੱਖ ਗੁਰੂ ਦੇ ਭਾਣੇ ਵਿੱਚ ਨਹੀਂ ਚੱਲਦਾ, ਆਪਣੇ ਆਪ ਨੂੰ ਜਿੰਨਾ ਮਰਜ਼ੀ ਗੁਰੂ ਦੇ ਨੇੜੇ ਅਖਵਾਉਂਦਾ ਹੋਵੇ, ਸਤਿਗੁਰੂ ਜੀ ਕਹਿੰਦੇ ਆਪਣੇ ਭਾਣੇ ਜੋ ਚੱਲੈ ਭਾਈ ਵਿਛੜ ਚੋਟਾ ਖਾਵੈ। ਕਿ ਹੇ ਭਾਈ, ਜਿਹੜਾ ਮਨੁੱਖ ਆਪਣੇ ਭਾਣੇ ਵਿੱਚ ਚੱਲਦਾ ਏ, ਗੁਰੂ ਦੀ ਗੱਲ ਮੰਨਦਾ ਨਹੀਂ, ਗੁਰੂ ਦੇ ਦੱਸੇ ਮਾਰਗ ਉੱਤੇ ਚੱਲਦਾ ਨਹੀਂ, ਕਹਿੰਦੇ ਉਹ ਗੁਰੂ ਤੋਂ ਵਿਛੜ ਕਰਕੇ ਬਾਰ-ਬਾਰ ਜਨਮ ਮਰਨ ਦੇ ਦੁੱਖ ਵਿੱਚ ਪੈਂਦਾ ਏ ਤੇ ਸਾਰੀ ਉਮਰ ਜਿਹੜਾ ਉਹ ਮਨੁੱਖ ਵਿਲਕਦਾ ਰਹਿੰਦਾ ਏ, ਕੁਰਲਾਉਂਦਾ ਰਹਿੰਦਾ ਏ। ਕਿਉਂਕਿ ਵਿਛੋੜਾ ਜਿਹੜਾ ਉਹ ਮਨੁੱਖ ਨੂੰ ਦੁੱਖ ਦਿੰਦਾ ਏ। ਇੱਕ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਕਤ ਵਾਰ ਜਮਦੂਤ। ਭੁੱਖ ਵੀ ਇੱਕ ਵੱਡਾ ਵਿਛੋੜਾ ਹੈ। ਜਿਹੜਾ ਮਨੁੱਖ ਭੁੱਖਾ ਹੋਵੇ ਉਹਨੂੰ ਕੁਝ ਵੀ ਚੰਗਾ ਨਹੀਂ ਲੱਗਦਾ ਜਿੰਨਾ ਚਿਰ ਉਹ ਰਿਜ਼ਕ ਖਾ ਨਹੀਂ ਲੈਂਦਾ, ਉਹਦਾ ਪੇਟ ਨਹੀਂ ਭਰਦਾ। ਜਿਹੜਾ ਦੁੱਖ ਹੈ ਉਹ ਮਨੁੱਖ ਨੂੰ ਦੁਖੀ ਕਰਦਾ ਹੈ। ਇੱਕ ਵਿਛੋੜਾ, ਵਿਛੋੜੇ ਦਾ ਵੀ ਮਨੁੱਖ ਨੂੰ ਦੁੱਖ ਲੱਗਦਾ ਜਦੋਂ ਕੋਈ ਇਹਦਾ ਰਿਸ਼ਤੇਦਾਰ, ਭੈਣ ਭਰਾ, ਸਗਾ ਇਹਦੇ ਨਾਲੋਂ ਵਿਛੜ ਜਾਂਦਾ ਹੈ ਤੇ ਇਹ ਮਨੁੱਖ ਦੁੱਖ ਮਹਿਸੂਸ ਕਰਦਾ। ਤੇ ਇੱਕ ਦੁੱਖ ਉਹ ਵਾ ਜਦੋਂ ਅੰਤ ਵਿੱਚ ਮਨੁੱਖ ਨੂੰ ਜਮਦੂਤ ਆਣ ਕਰਕੇ ਪਕੜ ਲੈ ਕਰਕੇ ਜਾਂਦੇ ਹਨ, ਉਹ ਵੀ ਵੱਡਾ ਦੁੱਖ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜਾ ਆਪਣੇ ਭਾਣੇ ਵਿੱਚ ਮਨੁੱਖ ਇਹ ਭਾਈ ਚੱਲਦਾ ਏ, ਉਹ ਗੁਰੂ ਤੋਂ ਵਿਛੜ ਕਰਕੇ ਤੇ ਸਦਾ ਵਾਸਤੇ ਦੁੱਖ ਪ੍ਰਾਪਤ ਹੁੰਦਾ ਹੈ। ਉਹਦੇ ਸਿਰ ਤੇ ਚੋਟਾਂ ਪੈਂਦੀਆਂ ਹਨ। ਬਿਨ ਸਤਿਗੁਰ ਸੁਖ ਕਦੇ ਨਾ ਪਾਵੈ ਭਾਈ, ਫਿਰ ਫਿਰ ਪਛੋਤਾਵੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਨੂੰ ਇਹ ਸਿੱਧੀ ਤੇ ਸਪਸ਼ਟ ਗੱਲ ਸਮਝਾਈ ਹੈ ਕਿ ਗੁਰੂ ਤੋਂ ਬਗੈਰ ਕਦੇ ਮਨੁੱਖ ਸੁਖੀ ਨਹੀਂ ਹੋ ਸਕਦਾ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਜਿੰਨਾ ਚਿਰ ਮਨੁੱਖ ਗੁਰੂ ਵਾਲਾ ਨਹੀਂ ਬਣਦਾ, ਇਹਦੀ ਜ਼ਿੰਦਗੀ ਦੇ ਵਿੱਚ ਆਨੰਦ ਪ੍ਰਾਪਤ ਨਹੀਂ ਹੁੰਦਾ, ਇਹਨੂੰ ਸੁੱਖਾਂ ਦੀ ਪ੍ਰਾਪਤੀ ਨਹੀਂ ਹੋਵੇਗੀ। ਬਿਨ ਸਤਿਗੁਰ, ਕਹਿਣ ਲੱਗੇ ਬਿਨਾਂ ਸਤਿਗੁਰੂ ਤੋਂ, ਬਿਨਾਂ ਗੁਰੂ ਧਾਰਨ ਕੀਤੇ ਤੋਂ ਬਗੈਰ ਕਦੇ ਵੀ ਸੁੱਖ ਹੇ ਭਾਈ ਤੂੰ ਪਾ ਨਹੀਂ ਸਕਦਾ। ਫਿਰ ਫਿਰ ਪਛੋਤਾਵੇ ਤੇ ਸਦਾ ਵਾਸਤੇ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਪਛਤਾਵਾ ਕਰਦਾ ਹੈ।
ਜੇ ਗੁਰੂ ਵਾਲਾ ਨਹੀਂ ਬਣਦਾ ਤੇ ਗੁਰੂ ਤੋਂ ਬਗੈਰ ਇਹ ਗੱਲ ਚੇਤੇ ਰੱਖੀਂ ਕਿ ਕਦੇ ਤੂੰ ਸਦੀਵੀ ਤੌਰ ਤੇ ਸੁੱਖ ਮਾਣ ਨਹੀਂ ਸਕਦਾ ਤੇ ਸਦਾ ਵਾਸਤੇ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਫਿਰ ਪਛਤਾਵੇਂਗਾ। ਹਰ ਕੇ ਦਾਸ ਸੁਹੇਲੇ ਭਾਈ। ਕਹਿਣ ਲੱਗੇ ਜਿਹੜੇ ਗੁਰੂ ਦੇ ਦਾਸ ਹਨ, ਸੇਵਕ ਹਨ, ਸਿੱਖ ਹਨ, ਪਰਮਾਤਮਾ ਦੀ ਭਗਤੀ ਕਰਨ ਵਾਲੇ ਹਨ, ਅਸਲ ਵਿੱਚ ਉਹ ਮਨੁੱਖ ਸਦਾ ਸੁਖੀ ਰਹਿੰਦੇ ਹਨ। ਉਹ ਮਨੁੱਖ ਦੁੱਖਾਂ ਵਿੱਚ ਵੀ ਦੁਖੀ ਨਹੀਂ ਹੁੰਦੇ, ਕਿਉਂਕਿ ਸਰੀਰ ਕਰਕੇ ਦੁੱਖ ਆਉਣਾ ਇੱਕ ਇਹ ਕੁਦਰਤ ਦਾ ਨਿਯਮ ਹੈ। ਉਹਨਾਂ ਵਾਸਤੇ ਦੁੱਖ ਜਿਹੜਾ ਉਹ ਦਾਰੂ ਬਣ ਜਾਂਦਾ ਹੈ, ਦੁੱਖ ਦਾਰੂ ਸੁੱਖ ਰੋਗ ਪਿਆ, ਕਿਉਂਕਿ ਦੁੱਖ ਵਿੱਚ ਜਦੋਂ ਪਰਮਾਤਮਾ ਚੇਤੇ ਆਉਂਦਾ ਹੈ, ਉਹ ਮਨੁੱਖ ਪਰਮਾਤਮਾ ਦੇ ਨੇੜੇ ਹੋ ਜਾਂਦਾ ਹੈ। ਜਦੋਂ ਸਾਡੀ ਜ਼ਿੰਦਗੀ ਵਿੱਚ ਸੁੱਖ ਆਉਂਦੇ, ਅਸੀਂ ਪਰਮਾਤਮਾ ਨੂੰ ਭੁੱਲ ਕਰਕੇ ਤੇ ਆਪਣੇ ਨੱਚਣ ਗਾਉਣ ਦੇ ਕੰਮਾਂ ਵਿੱਚ ਲੱਗ ਜਾਂਦੇ, ਪਰਮਾਤਮਾ ਨੂੰ ਭੁਲਾ ਦਿੰਦੇ ਹਾਂ। ਸਤਿਗੁਰੂ ਜੀ ਕਹਿੰਦੇ ਜਿਹੜੇ ਹਰੀ ਦੇ ਦਾਸ ਹਨ, ਪਰਮਾਤਮਾ ਦੇ ਦਾਸ ਹਨ, ਸੇਵਕ ਹਨ, ਉਹ ਸਦਾ ਹੀ ਭਾਈ ਸੁਖੀ ਵਸਦੇ ਹਨ, ਸੁਹੇਲੇ ਹਨ। ਜਨਮ ਜਨਮ ਕੇ ਕਿਲਬਿਖ ਦੁੱਖ ਕਾਟੇ, ਆਪੇ ਮੇਲ ਮਿਲਾਈ ਰਹਾਉ। ਇਹ ਰਹਾਉ ਦੀਆਂ ਪੰਕਤੀਆਂ ਅੰਦਰ ਹੁਕਮਨਾਮੇ ਦਾ ਕੇਂਦਰੀ ਭਾਵ ਅਰਥ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਜਨਮਾਂ ਜਨਮਾਂ ਦੇ ਉਹਨਾਂ ਮਨੁੱਖਾਂ ਦੇ ਕਿਲਬਿਖ ਦੁੱਖ ਜਿਹੜੇ ਪਾਪ ਕੀਤੇ ਹੋਏ ਹਨ, ਉਹ ਕੱਟੇ ਜਾਂਦੇ ਹਨ। ਕੱਟੇ ਕਿਉਂ ਜਾਂਦੇ ਹਨ? ਆਪੇ ਮੇਲ ਮਿਲਾਈ, ਕਿਉਂਕਿ ਉਹ ਪਰਮਾਤਮਾ ਆਪ ਜਦੋਂ ਇਸ ਮਨੁੱਖ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ, ਫਿਰ ਇਹਦੇ ਵਿੱਚ ਤੇ ਪਰਮਾਤਮਾ ਵਿੱਚ ਕੋਈ ਵੀ ਫਰਕ ਨਹੀਂ ਰਹਿ ਜਾਂਦਾ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹਿ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਤੇ ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਵਰਗਾ ਹੋ ਜਾਂਦਾ ਹੈ, ਉਹਨੂੰ ਫਿਰ ਦੁੱਖ ਕੋਈ ਵੀ ਨਹੀਂ ਵਿਆਪਦਾ, ਕਿਉਂਕਿ ਉਹ ਮਹਾਨ ਸ਼ਕਤੀ, ਪਰਮ ਸ਼ਕਤੀ, ਪਰਮ ਈਸ਼ਵਰ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ। ਉਹਨਾਂ ਮਨੁੱਖਾਂ ਦੇ ਸਤਿਗੁਰੂ ਜੀ ਕਹਿੰਦੇ ਜਨਮਾਂ ਜਨਮਾਂ ਦੇ ਕਿਲਬਿਖ ਦੁੱਖ ਜਿਹੜੇ ਹਨ ਉਹ ਕੱਟੇ ਜਾਂਦੇ ਹਨ, ਜਿਨ੍ਹਾਂ ਨੂੰ ਗੁਰੂ ਕਿਰਪਾ ਕਰਕੇ ਆਪਣੇ ਨਾਲ ਮਿਲਾ ਲੈਂਦਾ ਹੈ। ਇਹੋ ਕੁਟੰਬ ਸਭ ਜੀ ਕੇ ਬੰਧਨ ਭਾਈ, ਭਰਮ ਭੁੱਲਾ ਸੰਸਾਰਾ। ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਨੂੰ ਇਹ ਸੰਸਾਰ ਦੀ ਹਾਲਾਤ ਬਿਆਨ ਕਰਕੇ ਦੱਸੀ। ਕੁਟੰਬ ਕਹਿੰਦੇ ਹਨ ਰਿਸ਼ਤੇਦਾਰ, ਭੈਣ ਭਰਾ ਤੇ ਪਰਿਵਾਰ ਨੂੰ। ਗੁਰੂ ਅਮਰਦਾਸ ਮਹਾਰਾਜ ਜੀ ਆਨੰਦ ਸਾਹਿਬ ਦੀ ਬਾਣੀ ਵਿੱਚ ਵੀ ਸਾਨੂੰ ਸਮਝਾਉਂਦੇ ਨੇ, ਇਹ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉ ਚਿਤ ਲਾਈਐ।
ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਇਹ ਜਿਹੜਾ ਕੁਟੰਬ ਪਰਿਵਾਰ ਤੂੰ ਵੇਖਦਾ ਏ, ਇਹ ਤੇਰੇ ਨਾਲ ਨਿਭਣ ਵਾਲਾ ਨਹੀਂ ਹੈ, ਜਾਣ ਵਾਲਾ ਨਹੀਂ ਹੈ। ਇਹਦੇ ਨਾਲ ਤੂੰ ਕਿਉਂ ਚਿੱਤ ਲਾ ਕਰਕੇ ਬੈਠਾ ਹੈ? ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉ ਚਿੱਤ ਲਾਈਐ। ਕਹਿੰਦੇ ਇਹਨਾਂ ਦੇ ਮਗਰ ਲੱਗ ਕਰਕੇ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਕਿ ਘਰ ਪਰਿਵਾਰ ਰਿਸ਼ਤੇਦਾਰਾਂ ਦੇ ਮਗਰ ਲੱਗ ਕਰਕੇ ਮਨੁੱਖ ਇਹੋ ਜਿਹਾ ਕੰਮ ਨਾ ਕਰਕੇ ਜਿਹੜਾ ਤੈਨੂੰ ਅੰਤ ਵਿੱਚ ਪਛਤਾਉਣਾ ਪਵੇ। ਕਿਉਂਕਿ ਪਰਿਵਾਰ ਵਾਸਤੇ ਮਨੁੱਖ ਅਨੇਕਾਂ ਤਰ੍ਹਾਂ ਦੇ ਕੰਮ ਠੱਗੀ ਠੋਰੀ ਕਰਦਾ ਤੇ ਘਰ ਧਨ ਲਿਆਉਂਦਾ। ਸਤਿਗੁਰੂ ਜੀ ਕਹਿੰਦੇ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਕਿ ਬੜੇ ਪਰਪੰਚ ਠੱਗੀ ਠੋਰੀ ਕਰਕੇ ਤੇ ਤੂੰ ਘਰ ਵਿੱਚ ਧਨ ਲਿਆਉਣਾ ਹੈ, ਆਪਣੇ ਧੀਆਂ ਪੁੱਤਰ ਇਸਤਰੀ ਦੇ ਉੱਤੋਂ ਵਾਰਦਾ ਹੈ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਮਹਾਰਾਜ ਜੀ ਕਹਿੰਦੇ, ਇੱਕ ਗੱਲ ਧਿਆਨ ਨਾਲ ਸੁਣੀਂ ਮਨ ਮੇਰੇ ਭੂਲੇ। ਕਹਿੰਦੇ ਕਦੇ ਭੁੱਲ ਨਾ ਜਾਈਂ, ਕਪਟ ਨਾ ਕੀਜੈ, ਕਪਟ ਨਾ ਕਰ, ਵਲ ਛਲ ਨਾ ਕਰ। ਕਿਉਂ? ਕਹਿੰਦੇ ਅੰਤ ਨਿਬੇੜਾ ਤੇਰੇ ਜੀ ਪੈ ਲੀਜੈ। ਕਿ ਅੰਤ ਨੂੰ ਇਹ ਨਿਬੇੜਾ ਤੇਰੇ ਜਿੰਦ ਦਾ ਹੋਣਾ ਹੈ, ਤੇਰੇ ਘਰ ਪਰਿਵਾਰ ਦਾ, ਧੀਆਂ ਪੁੱਤਰਾਂ ਰਿਸ਼ਤੇਦਾਰਾਂ ਨੇ ਤੇਰਾ ਸਹਾਈ ਨਹੀਂ ਹੋਣਾ। ਤਾਂ ਅੱਜ ਦੇ ਫਰਮਾਨ ਅੰਦਰ ਵੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਇਹ ਕੁਟੰਬ ਸਭ ਜੀ ਕੇ ਬੰਧਨ ਭਾਈ। ਕਹਿੰਦੇ ਹੇ ਭਾਈ ਭਰਾ, ਇਹ ਧਿਆਨ ਨਾਲ ਗੱਲ ਸੁਣ, ਇਹ ਜਿਹੜਾ ਪਰਿਵਾਰ ਆ, ਰਿਸ਼ਤੇਦਾਰ ਆ, ਇਹ ਜੀ ਨੂੰ ਬੰਧਨ ਪਾਉਣ ਵਾਲੇ ਆ ਜੇ ਤੂੰ ਪਰਮਾਤਮਾ ਦਾ ਨਾਮ ਨਹੀਂ ਜਪਦਾ। ਜੇ ਪਰਮਾਤਮਾ ਦਾ ਨਾਮ ਜਪਦਾ ਏ, ਗੁਰੂ ਘਰ ਆਉਣਾ, ਸੇਵਾ ਕਰਦਾ ਏ, ਫਿਰ ਘਰ ਪਰਿਵਾਰ ਤੇਰੇ ਵਾਸਤੇ ਸਾਰਾ ਕੁਝ ਚੰਗਾ ਏ। ਇਹਨਾਂ ਵਿੱਚ ਰਹਿ ਕਰਕੇ ਤੂੰ ਮੁਕਤ ਹੋਵੇਂਗਾ। ਤੇ ਜੇ ਤੂੰ ਪਰਮਾਤਮਾ ਦਾ ਨਾਮ ਨਹੀਂ ਜਪਦਾ, ਕਹਿੰਦੇ ਇਹ ਕੁਟੰਬ ਸਭ ਜੀ ਕੇ ਬੰਧਨ ਭਾਈ, ਇਹ ਸਾਰਾ ਕੁਝ ਤੇਰੇ ਵਾਸਤੇ ਬੰਧਨ ਬਣੇ ਹੋਏ ਹਨ। ਤੇ ਭਰਮ ਭੁੱਲਾ ਸੰਸਾਰਾ, ਕਹਿੰਦੇ ਭਰਮ ਦੇ ਵਿੱਚ ਪੈ ਕਰਕੇ ਸਾਰਾ ਸੰਸਾਰ ਜਿਹੜਾ ਪਰਮਾਤਮਾ ਨੂੰ ਭੁੱਲਾ ਪਿਆ। ਇਹ ਸੰਸਾਰ ਸਾਰਾ ਭਰਮ ਦੇ ਵਿੱਚ ਪਿਆ ਹੈ ਕਿ ਸ਼ਾਇਦ ਇਹ ਲੋਕ ਮੇਰੇ ਨਾਲ ਨਿਭਣ ਵਾਲੇ ਹੋਣਗੇ, ਪਰਿਵਾਰ ਨਿਭੇਗਾ। ਕਹਿਣ ਲੱਗੇ ਨਹੀਂ, ਜੇ ਪਰਮਾਤਮਾ ਦਾ ਨਾਮ ਨਹੀਂ ਜਪਦਾ, ਗੁਰੂ ਨਾਲ ਨਹੀਂ ਜੁੜਿਆ, ਤੇ ਤੇਰੇ ਵਾਸਤੇ ਬੰਧਨ ਹਨ। ਬਿਨ ਗੁਰ ਬੰਧਨ ਟੂਟੈ ਨਾਹੀ, ਗੁਰਮੁਖ ਮੋਖ ਦੁਆਰਾ। ਤੇ ਸਤਿਗੁਰਾਂ ਨੇ ਇਹਨਾਂ ਬੰਧਨਾਂ ਤੋਂ ਛੁੱਟਣ ਵਾਸਤੇ ਵੀ ਸਾਨੂੰ ਇਹ ਤਰੀਕਾ ਦੱਸ ਦਿੱਤਾ ਹੈ ਕਿ ਮਨੁੱਖ ਤੈਨੂੰ ਗੁਰੂ ਵਾਲਾ ਬਣਨਾ ਪਵੇਗਾ, ਗੁਰੂ ਦੀ ਗੱਲ ਮੰਨਣੀ ਪਵੇਗੀ। ਬਿਨ ਗੁਰ ਬੰਧਨ ਟੂਟੇ ਨਾਹੀ, ਗੁਰੂ ਤੋਂ ਬਗੈਰ ਇਸ ਸੰਸਾਰ ਦੇ ਬੰਧਨ ਤੇਰੇ ਵਾਸਤੇ ਕਦੇ ਟੁੱਟ ਨਹੀਂ ਸਕਦੇ। ਤੂੰ ਇਹਨਾਂ ਬੰਧਨਾਂ ਵਿੱਚ ਬੱਝਾ ਰਵੇਂਗਾ, ਇਹਨਾਂ ਦੇ ਮਗਰ ਲੱਗ ਕਰਕੇ ਠੱਗੀ ਠੋਰੀ, ਕਾਮ ਕ੍ਰੋਧ, ਮੋਹ ਲੋਭ, ਅਹੰਕਾਰ ਵਿੱਚ ਪਿਆ ਰਵੇਂਗਾ। ਕਹਿੰਦੇ ਗੁਰੂ ਤੋਂ ਬਗੈਰ ਇਹ ਕਦੇ ਬੰਧਨ ਟੁੱਟ ਨਹੀਂ ਸਕਦੇ। ਗੁਰਮੁਖ ਮੋਖ ਦੁਆਰਾ, ਤੇ ਗੁਰੂ ਦੇ ਰਾਹੀਂ ਗੁਰਮੁਖ ਮਨੁੱਖ ਜਿਹੜਾ ਉਹ ਮੁਕਤੀ ਦਾ ਦੁਆਰ ਜਿਹੜਾ ਉਹਨੂੰ ਪ੍ਰਾਪਤ ਕਰ ਲੈਂਦਾ ਹੈ। ਕਰਮ ਕਰੇ ਗੁਰ ਸ਼ਬਦ ਨਾ ਪਛਾਣਹਿ, ਮਰ ਜਨਮਹਿ ਵਾਰੋ ਵਾਰਾ। ਜੇ ਤੂੰ ਗੁਰੂ ਦਾ ਸ਼ਬਦ ਨਹੀਂ ਪਛਾਣਦਾ, ਆਪੇ ਨੂੰ ਪਛਾਣਦਾ ਨਹੀਂ ਕਿ ਮੈਂ ਕਿਸ ਵਾਸਤੇ ਇਸ ਦੁਨੀਆ ਤੇ ਆਇਆ ਹਾਂ। ਸਤਿਗੁਰੂ ਜੀ ਕਹਿੰਦੇ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਿ ਹੇ ਬੰਦਿਆ, ਤੂੰ ਜਦੋਂ ਬਹਿਨਾ ਆਪਣੇ ਮਨ ਦੇ ਅੰਦਰ ਵਿਚਾਰ ਕਰ, ਦਿਲ ਨੂੰ ਖੋਜ। ਜੇ ਤੂੰ ਖੋਜ ਕਰੇਂਗਾ ਤੇ ਤੈਨੂੰ ਕਦੇ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਕਰਮ ਕਰੇ ਗੁਰ ਸ਼ਬਦ ਨਾ ਪਛਾਣੇ, ਮਰ ਜਨਮੇ ਵਾਰੋ ਵਾਰਾ। ਸਤਿਗੁਰੂ ਜੀ ਕਹਿੰਦੇ ਜੇ ਤੂੰ ਦੁਨਿਆਵੀ ਕੰਮ ਕਰਦਾ ਹੈ ਤੇ ਗੁਰੂ ਦੇ ਸ਼ਬਦ ਨੂੰ ਪਛਾਣਦਾ ਨਹੀਂ, ਜਾਣਦਾ ਨਹੀਂ ਹੈ, ਨਾਮ ਨਹੀਂ ਜਪਦਾ, ਤੈਨੂੰ ਗੁਰੂ ਦੇ ਸ਼ਬਦ ਬਾਰੇ ਸੋਝੀ ਨਹੀਂ ਹੈ, ਕਹਿਣ ਲੱਗੇ ਫਿਰ ਤੂੰ ਇਸ ਸੰਸਾਰ ਦੇ ਕੰਮਾਂ ਧੰਦਿਆਂ ਵਿੱਚ ਫਸਿਆ। ਕਰਮ ਕਰੇ ਗੁਰ ਸ਼ਬਦ ਨਾ ਪਛਾਣੇ ਤੇ ਹੋਵੇਗਾ ਕੀ? ਕਹਿੰਦੇ ਮਰ ਜਨਮੇ ਵਾਰੋ ਵਾਰ, ਵਾਰ ਵਾਰ ਇਹ ਜਿਹੜਾ 84 ਲੱਖ ਦਾ ਗੇੜ ਆ ਜੂਨਾਂ ਦਾ, ਤੈਨੂੰ ਭੋਗਣਾ ਪਵੇਗਾ। ਕਦੇ ਕੁੱਤੇ ਦੀ, ਖੋਤੇ ਦੀ, ਕਈ ਜਾਨਵਰ ਹਨ, ਘੋੜੇ ਦੀ, ਪਸ਼ੂ ਪੰਛੀ ਹਨ, ਬਨਸਪਤੀ ਹੈ, ਇਹ ਕਿੰਨੀਆਂ ਹੀ ਜੂਨਾਂ ਕਹਿੰਦੇ ਵਾਰ-ਵਾਰ ਤੈਨੂੰ ਇਹਨਾਂ ਦੇ ਅੰਦਰ ਜਨਮ ਲੈਣਾ ਪਵੇਗਾ। ਜੀਵਤ ਹੋਵੇਗਾ, ਫਿਰ ਮਰੇਗਾ, ਸਾਰੀ ਉਮਰ ਤੈਨੂੰ ਤਸੀਹੇ, ਫਿਰ ਤੂੰ ਇੱਕ ਉਮਰ ਭੋਗੇਗਾ, ਅਗਲੀ ਉਮਰ ਤੇਰੇ ਵਾਸਤੇ ਫਿਰ ਤਿਆਰ ਹੈ ਜੂਨ। ਕਹਿਣ ਲੱਗੇ ਜੇ ਤੂੰ ਗੁਰੂ ਦਾ ਸ਼ਬਦ ਨਹੀਂ ਪਛਾਣਿਆ, ਇਹ ਸੰਸਾਰ ਤੇਰੇ ਵਾਸਤੇ ਜਿਹੜੇ ਹਨ ਉਹ ਬੰਧਨ ਹਨ, ਤੂੰ ਨਿਰਾ ਕਰਮ ਵਿੱਚ ਹੀ ਫਸਿਆ ਹੋਇਆ ਹੈ। ਗੁਰੂ ਦੇ ਸ਼ਬਦ ਨੂੰ ਪਛਾਣਿਆ ਨਹੀਂ ਤੇ ਵਾਰ-ਵਾਰ ਤੂੰ ਜੰਮੇਗਾ ਤੇ ਮਰੇਗਾ। ਹਉ ਮੇਰਾ ਜੱਗ ਪਲਚ ਰਹਿਆ ਭਾਈ, ਕੋਇ ਨਾ ਕਿਸ ਹੀ ਕੇਰਾ। ਇਹ ਬੰਦੇ ਦੇ ਵਿੱਚ ਹਉਮੈ ਹਉ ਤੇ ਮੈਂ ਮੈਂ ਕਰਦਾ। ਕਹਿੰਦੇ ਕਿ ਇਹ ਬੰਦਾ ਜਿਹੜਾ ਇਹ ਸਦਾ ਵਾਸਤੇ ਹਰ ਚੀਜ਼ ਨੂੰ ਮੈਂ ਕਰਦਾ ਏ ਕਿ ਆਹ ਮੇਰਾ ਹੈ, ਆਹ ਚੀਜ਼ ਮੇਰੀ ਹੈ, ਕੋਠੀ ਮੇਰੀ ਹੈ, ਘਰ ਮੇਰਾ ਹੈ, ਜਾਇਦਾਦ ਮੇਰੀ ਹੈ, ਗੱਡੀ ਮੇਰੀ ਹੈ। ਕਹਿਣ ਲੱਗੇ ਹਉ ਮੇਰਾ ਜੱਗ ਪਲਚ ਰਹਿਆ ਭਾਈ। ਕਹਿੰਦੇ ਹੇ ਭਾਈ, ਇਹ ਜਿੰਨਾ ਵੀ ਜੱਗ ਆ ਸਾਰਾ ਇਹ ਪਲਚਿਆ ਹੋਇਆ, ਇਸ ਝਬੇਲੇ ਦੇ ਵਿੱਚ ਪਿਆ ਹੈ ਕਿ ਆਹ ਚੀਜ਼ ਮੇਰੀ, ਆਹ ਚੀਜ਼ ਮੇਰੀ ਆ, ਪਰ ਇਹਨੂੰ ਪਤਾ ਵੀ ਹੈਗਾ ਕਿ ਮੇਰੇ ਨਾਲ ਕੁਝ ਨਿਭਣ ਵਾਲਾ ਨਹੀਂ ਹੈ। ਹਉ ਮੇਰਾ ਜਗ ਪਲਚ ਰਹਿਆ ਭਾਈ, ਕੋਇ ਨਾ ਕਿਸ ਹੀ ਕੇਰਾ। ਕਹਿਣ ਲੱਗੇ ਪਰ ਇੱਥੇ ਕੋਈ ਵੀ ਕਿਸੇ ਦਾ ਨਹੀਂ, ਆਪਣੇ ਸੁੱਖ ਸਿਉ ਹੀ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਆਪਣੇ ਸੁੱਖਾਂ ਕਰਕੇ ਸਾਰੇ ਲੋੜ ਦੇ ਮੁਤਾਬਕ ਰਿਸ਼ਤੇਦਾਰ ਹਨ, ਭਾਵੇਂ ਕੋਈ ਧੀ ਪੁੱਤਰ ਤੇ ਭਾਵੇਂ ਇਸਤਰੀ। ਕਿ ਜਦੋਂ ਮਨੁੱਖ ਇਸ ਦੁਨੀਆ ਤੋਂ ਜਾਂਦਾ ਹੈ, ਉਦੋਂ ਫਿਰ ਕਹਿਣ ਲੱਗੇ ਕਿ ਇੱਕ ਘੜੀ ਵੀ ਕੋਈ ਇਹਨੂੰ ਰਹਿਣ ਨਹੀਂ ਦਿੰਦਾ, ਜਿਨ੍ਹਾਂ ਦੇ ਵਾਸਤੇ ਇੰਨਾ ਕੁਝ ਮਨੁੱਖ ਕਰਦਾ ਹੈ। ਸਤਿਗੁਰੂ ਜੀ ਕਹਿੰਦੇ ਇਹ ਮਨੁੱਖ ਜਿਹੜਾ ਸਾਰਾ ਜਗਤ ਆ ਹਉਮੈ ਤੇ ਅਹੰਕਾਰ ਮੇਰੀ ਮੇਰੀ ਵਿੱਚ ਪਲਚ ਰਿਹਾ ਹੈ, ਖੁਆਰ ਹੋਇਆ ਹੈ, ਕੋਈ ਨਾ ਕਿਸੇ ਹੀ ਕੇਰਾ, ਇੱਥੇ ਕੋਈ ਵੀ ਕਿਸੇ ਦਾ ਸਾਥੀ ਨਹੀਂ, ਕਿਉਂਕਿ ਇਕੱਲਾ ਮਨੁੱਖ ਆਇਆ ਹੈ ਤੇ ਇਕੱਲੇ ਨੂੰ ਜਾਣਾ ਪੈਣਾ। ਗੁਰਮੁਖ ਮਹਿਲ ਪਾਇਨ ਗੁਣ ਗਾਵਨ, ਨਿਜ ਘਰ ਹੋਏ ਬਸੇਰਾ। ਜੇ ਮਨੁੱਖ ਗੁਰੂ ਦੇ ਰਾਹੀਂ ਗੁਰਮੁਖ ਬਣ ਜਾਵੇਗਾ, ਗੁਰੂ ਵੱਲ ਮੁਖ ਕਰ ਲਵੇਗਾ, ਤੇ ਮਹਿਲ ਪਾਇਨੇ ਪਰਮਾਤਮਾ ਦਾ ਦਰ, ਮਹਿਲ ਜਿਹੜਾ ਅਸਲੀ ਘਰ ਟਿਕਾਣਾ ਉਹਨੂੰ ਪ੍ਰਾਪਤ ਕਰ ਲਵੇਗਾ। ਗੁਣ ਗਾਵਣ ਨਿਜ ਘਰ ਹੋਏ ਬਸੇਰਾ। ਜਦੋਂ ਇਹ ਪਰਮਾਤਮਾ ਦੇ ਗੁਣਾਂ ਨੂੰ ਗਾਵੇਗਾ, ਫਿਰ ਅਸਲੀ ਨਿਜ ਘਰ ਜਿੱਥੋਂ ਇਹ ਆਇਆ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਇਹ ਮਨੁੱਖ ਜੋਤ ਸਰੂਪ ਹੈ। ਤੇ ਜਦੋਂ ਇਹਦੀ ਜੋਤ ਨਿਕਲ ਜਾਂਦੀ ਫਿਰ ਇਹ ਸਰੀਰ ਮਿੱਟੀ ਦਾ ਢੇਰੀ। ਜਦੋਂ ਇਹ ਮਨੁੱਖ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ, ਇਹ ਅਸਲੀ ਨਿਜ ਘਰ ਟਿਕਾਣਾ ਇਹਦਾ ਜਿਹੜਾ ਬਸੇਰਾ ਹੋ ਜਾਂਦਾ। ਫਿਰ ਬਾਰ-ਬਾਰ ਜਨਮ ਮਰਨ ਨਹੀਂ ਹੁੰਦਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏਗੋ ਫੇਰਾ। ਉਹ ਪਰਮਾਤਮਾ ਦਾ ਨਿਜ ਘਰ ਅਸਲੀ ਜਿਹੜਾ ਟਿਕਾਣਾ ਜਿੱਥੋਂ ਇਹਦੀ ਪ੍ਰਕਾਸ਼ ਜੋਤ ਆਈ ਹੈ, ਉਸੇ ਘਰ ਵਿੱਚ ਫਿਰ ਇਸ ਮਨੁੱਖ ਦਾ ਟਿਕਾਣਾ ਇਹਨੂੰ ਪ੍ਰਾਪਤ, ਅਸਲੀ ਘਰ ਪਰਮਾਤਮਾ ਦਾ ਮਹਿਲ ਪ੍ਰਾਪਤ ਹੋ ਜਾਂਦਾ। ਇੱਥੇ ਬੁੱਝੇ ਸੋ ਆਪ ਪਛਾਣੇ ਹਰ ਪ੍ਰਭ ਹੈ ਤਿਸ ਕੇਰਾ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਇੱਥੇ ਜੇ ਇਸ ਸੰਸਾਰ ਵਿੱਚ, ਇਸ ਸਰੀਰ ਵਿੱਚ ਰਹਿੰਦਿਆਂ ਹੋਇਆਂ ਤੈਨੂੰ ਮਨੁੱਖਾ ਦੇਹੀ ਪ੍ਰਾਪਤ ਹੋਈ, ਜੇ ਤੂੰ ਇਸ ਗੱਲ ਨੂੰ ਬੁੱਝ ਜਾਵੇਂ, ਮੰਨ ਜਾਵੇ, ਤੈਨੂੰ ਇਸ ਗੱਲ ਦਾ ਪਤਾ ਲੱਗ ਜਾਵੇ, ਸੋ ਆਪ ਪਛਾਣੇ ਤੇ ਆਪਣੇ ਆਪ ਦੀ ਪਛਾਣ ਕਰ ਲਵੇਂ ਕਿ ਮੈਂ ਕਿੱਥੋਂ ਚੱਲਿਆ ਤੇ ਕੀ ਕਰ ਰਿਹਾ, ਕੀ ਕਰਨਾ ਚਾਹੀਦਾ ਤੇ ਕਿੱਥੇ ਜਾ ਕਰਕੇ ਮੈਂ ਸਮਾਉਣਾ। ਕਹਿੰਦੇ ਜੇ ਇਸ ਸਰੀਰ ਵਿੱਚ ਰਹਿੰਦਿਆਂ, ਇਸ ਸੰਸਾਰ ਵਿੱਚ ਰਹਿੰਦਿਆਂ ਮਨੁੱਖ ਜੇ ਤੂੰ ਪਰਮਾਤਮਾ ਦੇ ਹੁਕਮ ਨੂੰ ਬੁੱਝ ਜਾਵੇਂ ਤੇ ਆਪਣੇ ਆਪ ਦੀ ਤੂੰ ਪਛਾਣ ਕਰ ਲਵੇਂ ਕਿ ਹਰ ਪ੍ਰਭ ਹੈ ਤਿਸ ਕੇਰਾ, ਕਿ ਸਿਰਫ ਇੱਕ ਪਰਮਾਤਮਾ ਹਰੀ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਜਿਹੜਾ ਉਹ ਤੇਰਾ ਹੈ।
ਹੋਰ ਕੁਝ ਵੀ ਤੇਰਾ ਇੱਥੇ ਨਹੀਂ ਹੈ। ਸਤਿਗੁਰੂ ਸਦਾ ਦਿਆਲ ਹੈ ਭਾਈ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਗੁਰੂ ਸਦਾ ਵਾਸਤੇ ਸਾਰਿਆਂ ਤੇ ਦਿਆਲ ਹੈ, ਸਾਰਿਆਂ ਨੂੰ ਇੱਕੇ ਨਿਗਾਹ ਨਾਲ ਵੇਖਦਾ। ਕਿਸੇ ਦੀ ਅੱਜ ਮਨੋਕਾਮਨਾ ਪੂਰੀ ਹੁੰਦੀ, ਕਿਸੇ ਦੀ ਕੱਲ੍ਹ, ਪਰ ਸਤਿਗੁਰ ਸਦਾ ਜਿਹੜਾ ਉਹ ਸਾਰਿਆਂ ਨੂੰ ਸਮ ਦ੍ਰਿਸ਼ਟੀ ਨਾਲ ਵੇਖਦਾ, ਇੱਕੋ ਜਿਹਾ ਰੱਖਦਾ। ਜਿਸ ਤਰ੍ਹਾਂ ਸੂਰਜ ਚੜ੍ਹਿਆ, ਇਹ ਸਾਰੀ ਧਰਤੀ ਤੇ ਇੱਕੋ ਜਿਹੀਆਂ ਕਿਰਨਾਂ ਦੇ ਰਿਹਾ ਹੈ, ਕਿਸੇ ਗੰਦਗੀ ਦੇ ਉੱਤੇ ਵੀ ਪੈ ਰਹੀਆਂ, ਚੰਗੇ ਥਾਵਾਂ ਤੇ ਵੀ ਪੈ ਰਹੀਆਂ, ਫਰਸ਼ ਤੇ ਵੀ ਪੈ ਰਹੀਆਂ, ਮਿੱਟੀ ਤੇ ਵੀ ਪੈ ਰਹੀਆਂ। ਜਿਸ ਤਰ੍ਹਾਂ ਸੂਰਜ ਸਾਰਿਆਂ ਨੂੰ ਕਿਰਨਾਂ ਦੇ ਰਿਹਾ ਹੈ, ਧੁੱਪ ਦੇ ਰਿਹਾ ਹੈ, ਇਸੇ ਤਰ੍ਹਾਂ ਪਰਮਾਤਮਾ ਜਿਹੜਾ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਤੇ ਗੁਰੂ ਸਾਹਿਬਾਨ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਸਤਿਗੁਰੂ ਸਦਾ ਦਿਆਲ ਹੈ, ਗੁਰੂ ਸਦਾ ਸਾਡੇ ਤੇ ਦਇਆਵਾਨ ਹੈ ਭਾਈ, ਇਸ ਗੱਲ ਵਿੱਚ ਸ਼ੱਕ ਨਹੀਂ ਹੈ। ਵਿਣ ਭਾਗਾਂ ਕਿਆ ਪਾਈਏ, ਪਰ ਗੱਲ ਇਹ ਜੇ ਮਨੁੱਖ ਦੀ ਕਿਸਮਤ ਵਿੱਚ ਨਹੀਂ ਹੈ ਤੇ ਮਨੁੱਖ ਪ੍ਰਾਪਤ ਕੀ ਕਰ ਸਕਦਾ। ਜੇ ਮਨੁੱਖ ਨੇ ਮੀਂਹ ਦਾ ਪਾਣੀ ਇਕੱਠਾ ਕਰਨਾ ਹੋਵੇ ਤੇ ਬਾਲਟੀ ਉਹਨੇ ਬਾਹਰ ਵਿਹੜੇ 'ਚ ਮੂਧੀ ਮਾਰ ਕੇ ਰੱਖੀ ਹੋਵੇ ਤੇ ਦਿਨੇ ਉੱਠ ਕਰਕੇ ਆਖੇ ਕਿ ਮੀਂਹ ਦਾ ਪਾਣੀ ਜਿਹੜਾ ਉਹ ਬਾਲਟੀ ਦੇ ਵਿੱਚ ਪਿਆ ਨਹੀਂ, ਭਰੀ ਨਹੀਂ, ਪਰਮਾਤਮਾ ਨੇ ਮੇਰੇ ਨਾਲ ਵਖਰੇਵਾਂ ਕੀਤਾ ਹੈ, ਤੇ ਉਹ ਗਲਤੀ ਉਸ ਮਨੁੱਖ ਦੀ ਆਪਣੀ ਹੈ ਕਿ ਜਿਹਨੇ ਬਾਲਟੀ ਭਾਂਡਾ ਮੂਧਾ ਮਾਰਿਆ। ਸਤਿਗੁਰੂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸਦਾ ਦਿਆਲੂ ਆ, ਮਿਹਰਾਮਤ ਦਾ ਮੀਂਹ ਉਹ ਵਰਸਾਉਂਦੇ ਆ। ਜੇ ਅਸੀਂ ਭਾਂਡੇ ਮੂਧੇ ਮਾਰ ਕਰਕੇ ਬੈਠੇ, ਸਾਡੇ ਹਿਰਦੇ ਵਿੱਚ ਪਰਮਾਤਮਾ ਦਿਆਲ ਅਕਾਲ ਪੁਰਖ ਕਦੇ ਵਸਦਾ। ਸਤਿਗੁਰੂ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਐ, ਏਕ ਨਦਰ ਕਰ ਵੇਖੈ ਸਭ ਊਪਰ, ਜੇਹਾ ਭਾਉ ਤੇਹਾ ਫਲ ਪਾਈਐ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਪਰਮਾਤਮਾ ਤੇ ਗੁਰੂ ਕਿਸੇ ਨਾਲ ਅਨਿਆਂ ਨਹੀਂ ਕਰਦਾ, ਇੱਕ ਨਜ਼ਰ ਨਾਲ ਸਾਰਿਆਂ ਨੂੰ ਵੇਂਹਦਾ, ਇੱਕੇ ਨਿਗਾਹ ਦੇ ਨਾਲ ਉਹ ਪਰਮਾਤਮਾ ਵੇਂਹਦਾ ਏ। ਭਾਵੇਂ ਕੋਈ ਗਰੀਬ ਹੋਵੇ, ਭਾਵੇਂ ਕੋਈ ਅਮੀਰ ਹੋਵੇ, ਭਾਵੇਂ ਕੋਈ ਕੁੱਲੀ ਵਿੱਚ ਰਹਿੰਦਾ ਹੈ, ਮਹਿਲਾਂ ਵਿੱਚ ਰਹਿੰਦਾ ਹੈ, ਉਹ ਪਰਮਾਤਮਾ ਤੇ ਗੁਰੂ ਜਿਹੜਾ ਸਦਾ ਇੱਕ ਨਜ਼ਰ ਦੇ ਨਾਲ ਵੇਖਦਾ ਹੈ ਸਾਰਿਆਂ ਦੇ ਉੱਤੇ। ਤੇ ਗੱਲ ਇਹ ਜਿਹਾ ਭਾਉ ਤੇਹਾ ਫਲ ਪਾਈਏ। ਜਿਹੋ ਜਿਹੀ ਮਨੁੱਖ ਦੀ ਅੰਦਰ ਦੀ ਮਨਸਾ ਹੈ, ਜਿਹੋ ਜਿਹਾ ਗੁਰੂ ਦੇ ਕੋਲੋਂ ਆਣ ਕਰਕੇ ਹੱਥ ਜੋੜ ਕਰਕੇ ਫਲ ਮੰਗਦਾ ਹੈ, ਉਹ ਜਿਹਾ ਗੁਰੂ ਸਾਹਿਬ ਉਹਦੀ ਝੋਲੀ ਵਿੱਚ ਫਲ ਪਾ ਦਿੰਦੇ। ਜੇ ਅਸੀਂ ਦੁਨਿਆਵੀ ਚੀਜ਼ਾਂ ਮੰਗਦੇ ਹਾਂ, ਗੁਰੂ ਸਾਹਿਬ ਕਦੇ ਤੋਟ ਨਹੀਂ ਰਹਿਣ ਦਿੰਦਾ, ਸਾਨੂੰ ਘਰ ਵਿੱਚ ਸਾਰਾ ਕੁਝ ਵਰਤਣ ਵਾਸਤੇ ਦਿੱਤਾ ਹੈ।
ਜੇ ਅਸੀਂ ਸੁੱਖ ਸ਼ਾਂਤੀ ਮੰਗਦੇ ਹਾਂ, ਸਤਿਗੁਰੂ ਜੀ ਦਿੰਦੇ ਹਨ। ਜਿਹੋ ਜਿਹੀ ਕੋਈ ਇੱਛਾ ਲੈ ਕਰਕੇ ਗੁਰੂ ਕੋਲ ਆਉਂਦਾ ਹੈ, ਸਤਿਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਉਹੋ ਜਿਹਾ ਕੋਈ ਫਲ ਪ੍ਰਾਪਤ ਕਰ ਲੈਂਦਾ ਹੈ। ਗੱਲ ਇਹ ਆ, ਬੰਦੇ ਦੇ ਅੰਦਰ ਜਿਹੜੀ ਆ ਉਹ ਮਨ ਜਿਹੜਾ ਉਹ ਸੁਤੰਤਰ ਹੋਣਾ ਚਾਹੀਦਾ, ਸ਼ੁੱਧ ਹੋਣਾ ਚਾਹੀਦਾ ਕਿ ਚੰਗੀ ਭਾਵਨਾ ਰੱਖ ਕਰਕੇ ਸਤਿਗੁਰੂ ਕੋਲੋਂ ਚੰਗਾ ਫਲ ਮੰਗੇ ਤੇ ਸਤਿਗੁਰੂ ਜੀ ਇਹਨੂੰ ਨਾਮ ਦਾ ਦਾਨ ਵੀ ਬਖਸ਼ਿਸ਼ ਕਰ ਦਿੰਦੇ ਹਨ। ਨਾਨਕ ਨਾਮ ਵਸੈ ਮਨ ਅੰਤਰ, ਵਿੱਚੋਂ ਆਪ ਗਵਾਈਏ। ਤੇ ਸਤਿਗੁਰੂ ਜੀ ਕਹਿੰਦੇ ਉਹਨਾਂ ਮਨੁੱਖਾਂ ਦੇ ਅੰਦਰ ਪਰਮਾਤਮਾ ਦਾ ਨਾਮ ਵੀ ਵਸ ਜਾਂਦਾ ਹੈ ਜਿਨ੍ਹਾਂ ਨੇ ਆਪਣੇ ਅੰਦਰੋਂ ਹਉਮੈ ਜਿਹੜੀ ਉਹ ਦੂਰ ਕਰ ਲਈ, ਆਪਾ ਭਾਵ ਗਵਾ ਦਿੱਤਾ। ਜਿਹੜੇ ਨਿਮਰਤਾ ਵਿੱਚ ਰਹਿੰਦੇ ਹਨ, ਪਰਮਾਤਮਾ ਦੇ ਅੱਗੇ ਹੱਥ ਜੋੜਦੇ ਹਨ, ਉਹਦੇ ਭਾਣੇ ਨੂੰ ਸੱਤ ਕਰਕੇ ਮੰਨਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨਾਨਕ ਨਾਮ ਵਸੈ ਮਨ ਅੰਤਰ। ਫਿਰ ਉਹਨਾਂ ਦੇ ਅੰਦਰ ਪਰਮਾਤਮਾ ਦਾ ਨਾਮ ਜਿਹੜਾ ਉਹ ਸਦੀਵੀ ਤੌਰ ਤੇ ਵਸ ਜਾਂਦਾ ਹੈ। ਤੇ ਜਦੋਂ ਪਰਮਾਤਮਾ ਦਾ ਨਾਮ ਵਸਦਾ, ਇਹ ਮਨੁੱਖ ਪਰਮਾਤਮਾ ਵਰਗਾ ਹੋ ਜਾਂਦਾ ਹੈ। ਫਿਰ ਕੋਈ ਵੀ ਇਹਦੇ ਵਿੱਚ ਭਿੰਨ ਭਾਵ ਨਹੀਂ ਰਹਿ ਜਾਂਦਾ ਹੈ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਜਾਂਦਾ ਹੈ। ਜੇ ਉਹ ਪਰਮਾਤਮਾ ਨਿਰਭਉ ਆ ਤੇ ਮਨੁੱਖ ਵੀ ਨਿਰਭਉ ਹੋ ਜਾਂਦਾ ਹੈ, ਇਹਨੂੰ ਕਿਸੇ ਦਾ ਡਰ ਨਹੀਂ ਰਹਿ ਜਾਂਦਾ। ਜੇ ਪਰਮਾਤਮਾ ਨਿਰਵੈਰ ਆ ਤੇ ਇਹ ਵੀ ਨਿਰਵੈਰ ਹੋ ਜਾਂਦਾ ਹੈ, ਕਿਸੇ ਨਾਲ ਈਰਖਾ, ਨਿੰਦਿਆ, ਚੁਗਲੀ ਨਹੀਂ ਕਰਦਾ। ਜਿਹੜੇ ਪਰਮਾਤਮਾ ਦੇ ਗੁਣ ਹਨ ਉਹ ਇਸ ਮਨੁੱਖ ਦੇ ਅੰਦਰ ਆ ਜਾਂਦੇ ਹਨ ਜਦੋਂ ਇਹ ਨਾਮ ਜਪਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਨੂੰ ਅੱਜ ਦੇ ਫਰਮਾਨ ਵਿੱਚ ਇਹ ਗੱਲ ਸਿੱਧੀ ਤੇ ਸਪਸ਼ਟ ਦੱਸੀ ਕਿ ਮੇਰੇ ਵਾਸਤੇ ਮੇਰਾ ਰਿਸ਼ਤੇਦਾਰ ਸਿੱਖ, ਮੇਰੇ ਵਾਸਤੇ ਪਰਿਵਾਰ ਉਹ ਅਸਲੀ ਸਿੱਖ ਸਖਾ ਹੈ ਕਿ ਜਿਹੜਾ ਗੁਰੂ ਦੇ ਭਾਣੇ ਵਿੱਚ ਚੱਲਦਾ ਹੈ, ਗੁਰੂ ਦੀ ਦੱਸੀ ਗੱਲ ਦੇ ਉੱਤੇ ਚੱਲਦਾ ਹੈ। ਤੇ ਜਿਹੜਾ ਆਪਣੀਆਂ ਮਨ ਮਰਜ਼ੀਆਂ ਕਰਦਾ ਹੈ, ਆਪਣੇ ਭਾਣੇ ਵਿੱਚ ਚੱਲਦਾ, ਕਹਿੰਦੇ ਗੁਰੂ ਤੋਂ ਵਿਛੜ ਕਰਕੇ ਸਦਾ ਦੁੱਖ ਪਾਉਂਦਾ ਹੈ। ਗੁਰੂ ਤੋਂ ਬਗੈਰ ਮਨੁੱਖ ਕਦੇ ਵੀ ਸੁੱਖ ਪ੍ਰਾਪਤ ਨਹੀਂ ਕਰ ਸਕਦੇ, ਸਦਾ ਜ਼ਿੰਦਗੀ ਦੇ ਵਿੱਚ ਪਛਤਾਉਂਦਾ ਰਹਿੰਦਾ ਹੈ। ਪਰਮਾਤਮਾ ਦੇ ਦਾਸ ਜਿਹੜੇ ਨਾਮ ਜਪਣ ਵਾਲਿਆਂ ਨੂੰ ਸਦਾ ਸੁਖੀ ਵਸਦੇ ਹਨ। ਜਨਮਾਂ ਜਨਮਾਂ ਦੀ ਉਹਨਾਂ ਮਨੁੱਖਾਂ ਦੀ ਮੈਲ ਕੱਟੀ ਜਾਂਦੀ ਹੈ ਜਿਹੜੇ ਪਰਮਾਤਮਾ ਆਪਣੇ ਨਾਲ ਜਿਨ੍ਹਾਂ ਨੂੰ ਮਿਲਾ ਲੈਂਦਾ ਹੈ। ਇਹ ਸਾਰੇ ਸੰਸਾਰ ਕਹਿਣ ਲੱਗੇ ਜੇ ਪਰਮਾਤਮਾ ਦਾ ਨਾਮ ਨਹੀਂ ਜਪਦੇ ਤੇ ਸੰਸਾਰ ਤੇ ਪਰਿਵਾਰ ਜਿਹੜਾ ਤੇਰੇ ਵਾਸਤੇ ਬੰਧਨ ਪਏ ਹਨ, ਇਹ ਸਾਰਾ ਸੰਸਾਰ ਜਿਹੜਾ ਇਸੇ ਭਰਮ ਵਿੱਚ ਭੁੱਲਾ ਹੋਇਆ ਹੈ। ਗੁਰੂ ਤੋਂ ਬਗੈਰ ਇਹ ਬੰਧਨ ਕਦੇ ਟੁੱਟ ਨਹੀਂ ਸਕਦੇ, ਇਹਨੂੰ ਮੁਕਤੀ ਦਾ ਦਰਵਾਜ਼ਾ ਪ੍ਰਾਪਤ ਨਹੀਂ ਹੋ ਸਕਦਾ। ਜਿੰਨਾ ਚਿਰ ਇਹ ਗੁਰੂ ਦੇ ਸ਼ਬਦ ਦੀ ਪਛਾਣ ਨਹੀਂ ਕਰਦਾ, ਆਪੇ ਦੀ ਪਛਾਣ ਨਹੀਂ ਕਰਦਾ, ਇਹ ਮਨੁੱਖ ਨਾਮ ਨਹੀਂ ਜਪਦਾ। ਵਾਰ-ਵਾਰ ਇਹ ਜਿੰਨੀਆਂ ਵੀ ਜੂਨਾਂ 84 ਲੱਖ ਹਨ, ਇਹਨੂੰ ਵਾਰ-ਵਾਰ ਆਉਣਾ ਪਵੇਗਾ, ਜਾਣਾ ਪਵੇਗਾ। ਤੇ ਜਦੋਂ ਇਹ ਪਰਮਾਤਮਾ ਜੋਤ ਸਰੂਪ ਮਿਲ ਵਿੱਚ ਮਿਲ ਜਾਵੇਗਾ ਤੇ ਇਹਦਾ ਆਉਣ ਜਾਣ ਦਾ ਗੇੜ ਜਿਹੜਾ ਉਹ ਖਤਮ ਹੋ ਜਾਵੇਗਾ ਤੇ ਨਿੱਜ ਘਰ ਅਸਲੀ ਟਿਕਾਣਾ ਇਹਨੂੰ ਪ੍ਰਾਪਤ ਹੋ ਜਾਵੇਗਾ। ਗੁਰੂ ਸਦਾ ਸਾਡੇ ਵਾਸਤੇ ਦਿਆਲ ਹੈ। ਪਰਮਾਤਮਾ ਸਦਾ ਹੀ ਸਾਨੂੰ ਵੇਖ ਰਿਹਾ ਹੈ, ਸੁਣ ਰਿਹਾ ਹੈ। ਜਿਹੋ ਜਿਹੀ ਸਾਡੀ ਇੱਛਾ ਹੈ, ਭਾਵਨਾ, ਅਸੀਂ ਅਰਦਾਸ ਕਰਦੇ, ਉਹੋ ਜਿਹਾ ਫਲ ਸਤਿਗੁਰੂ ਸਾਡੀ ਝੋਲੀ ਵਿੱਚ ਪਾ ਦਿੰਦੇ ਹਨ। ਤੇ ਜਿਨ੍ਹਾਂ ਦੇ ਅੰਦਰ ਹਿਰਦੇ ਵਿੱਚ ਨਾਮ ਵਸ ਜਾਂਦਾ ਹੈ, ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਹਉਮੈ ਵੀ ਗਵਾਚ ਜਾਂਦੀ। ਜਦੋਂ ਮਨੁੱਖ ਦੀ ਹਉਮੈ ਦੂਰ ਹੋ ਜਾਂਦੀ ਤੇ ਪਰਮਾਤਮਾ ਦਾ ਨਾਮ ਇਹਦੇ ਹਿਰਦੇ ਵਿੱਚ ਟਿਕ ਜਾਂਦਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਦਇਆ ਕਰਨ, ਗੁਰਸਿੱਖੀ ਜੀਵਨ ਨਾਮ ਸਿਮਰਨ ਦੀ ਦਾਤ ਦੇ ਕਰਕੇ ਸਾਨੂੰ ਨਦਰੀ ਨਦਰ ਨਿਹਾਲ ਕਰਨ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਏਕ ਨਦਰ ਕਰ ਵੇਖੈ ਸਭ ਊਪਰ, ਜੇਹਾ ਭਾਉ ਤੇਹਾ ਫਲ ਪਾਈਐ। ਨਾਨਕ ਨਾਮ ਵਸੈ ਮਨ ਅੰਤਰ, ਵਿੱਚ ਹਉ ਆਪ ਗਵਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।